ਜਿਹੜਾ ਸਾਨੂੰ ਦਿਹਾੜਾ ਪ੍ਰਾਪਤ ਹੋ ਰਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ ਸੀ ਪਰਿਵਾਰ ਦੇ ਸਮੇਤ। ਐਸਾ ਇਹ ਦਿਨ ਹੈ। ਮਹਾਰਾਜ ਨੇ ਛੱਡਣ ਤੋਂ ਪਹਿਲਾਂ ਸਤਿਗੁਰੂ ਜਿੱਥੇ ਗੁਰੂ ਨੇ ਬਖਸ਼ਿਸ਼ ਕਰਨ ਵਾਲੇ, ਉੱਥੇ ਰਾਜਨੀਤੀ ਵੀ ਬੜੀ ਜਾਣਦੇ ਮਹਾਰਾਜ ਜੀ। ਸਤਿਗੁਰਾਂ ਨੂੰ ਪਤਾ ਸੀ ਵੀ ਇਹ ਕਿਲ੍ਹਾ ਛੱਡ ਕੇ ਤੁਰਨਾ ਹੈ, ਪਰ ਸੰਗਤ ਦੀ ਮਾਇਆ ਇਹਨਾਂ ਲੋਟੂਆਂ ਦੇ ਕੋਲ, ਇਹਨਾਂ ਦੇ ਕੋਲ ਨਹੀਂ ਆਉਣੀ ਚਾਹੀਦੀ ਹੈ। ਅਤੇ ਉਹਨਾਂ ਦੇ ਮਨ ਵਿੱਚ ਇਹ ਹੈ ਦੁਸ਼ਮਣ ਦੇ ਵੀ ਸਤਿਗੁਰਾਂ ਦੇ ਕਿਲ੍ਹੇ ਨੂੰ, ਘਰ ਨੂੰ ਲੁੱਟੀਏ, ਬਹੁਤੀ ਮਾਇਆ ਸਾਨੂੰ ਪ੍ਰਾਪਤ ਹੋਵੇਗੀ। ਜਦੋਂ ਫੌਜਾਂ ਦੂਜੇ ਦੇ ਉੱਪਰ ਹਮਲਾ ਕਰਦੀਆਂ ਨਾ, ਪਹਿਲੀ ਮਨਸ਼ਾ ਇਹੋ ਹੀ ਹੁੰਦੀ ਹੈ ਵੀ ਜੋ ਲੁੱਟ ਲਿਆ, ਵੱਟ ਲਿਆ, ਕਾਬੂ ਕਰ ਲਿਆ, ਉਹੀ ਆਪਾਂ ਨੂੰ ਬਚਣਾ ਹੈ। ਤੇ ਉਸ ਵੇਲੇ ਵਜ਼ੀਰ ਖਾਨ ਵਰਗਿਆਂ ਨੇ, ਭੀਮ ਚੰਦ ਵਰਗਿਆਂ ਨੇ ਕਈ ਇਹੋ ਜਿਹੇ ਡਾਕੂ, ਚੋਰ, ਬਦਮਾਸ਼ ਵੀ ਇਕੱਠੇ ਕੀਤੇ ਸਨ ਵੀ ਲੁੱਟ ਸਾਰੀ ਤੁਹਾਡੀ ਹੋਵੇਗੀ ਤੇ ਤੁਸੀਂ ਸਾਡੀ ਮਦਦ ਕਰੋ ਜੰਗ ਦੇ ਅੰਦਰ। ਮਹਾਰਾਜ ਆਂਦੇ ਅਨੰਦਪੁਰ ਸਾਹਿਬ ਛੱਡਣਾ ਹੈ। ਸਤਿਗੁਰਾਂ ਨੇ ਸਿੱਖਾਂ ਨੂੰ ਆਖਿਆ, ਭਾਈ ਖਜ਼ਾਨੇ ਦੇ ਵਿੱਚ ਜਿੰਨੇ ਵੀ ਸ਼ਸਤਰ ਨੇ ਚੁੱਕ ਕੇ ਜਲ ਦੇ ਵਿੱਚ ਸੁੱਟ ਦਿੱਤੇ ਜਾਣ ਸਤਲੁਜ ਦਰਿਆ ਦੇ ਅੰਦਰ। ਜਿੰਨੇ ਸ਼ਸਤਰ ਸਨ ਚੁੱਕ ਚੁੱਕ ਕੇ ਸਾਰੇ ਪਾਣੀ ਦੇ ਅੰਦਰ ਸਟਵਾਏ। ਇੱਕ ਸਿੱਖ ਨੇ ਨਾ ਬੜਾ ਹੀ ਸੋਹਣਾ ਧਨੁੱਖ ਸੀਗਾ, ਤੀਰ ਕਮਾਨ, ਉਹ ਕੋਲ ਰੱਖ ਲਿਆ ਵੀ ਚਲੋ ਸਮਾਂ ਆਵੇਗਾ ਜੰਗ ਵਿੱਚ ਵਰਤਾਂਗੇ। ਤੇ ਸਤਿਗੁਰਾਂ ਨੂੰ ਪਤਾ ਲੱਗ ਗਿਆ। ਮਹਾਰਾਜ ਕਹਿੰਦੇ, ਨਹੀਂ ਭਾਈ, ਇਸ ਨੂੰ ਰੱਖਣਾ ਨਹੀਂ ਹੈ, ਜਾਣ ਦੇ ਜਲ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਇਹ ਸਾਡਾ ਖਜ਼ਾਨਾ ਹੈ, ਖਜ਼ਾਨੇ ਵਿੱਚ ਪਵਾ ਦਿਓ। ਮਹਾਰਾਜ ਕਹਿਣ ਲੱਗੇ, ਜਿੰਨੀ ਮਾਇਆ ਹੈ, ਸੋਨੇ ਦੇ ਭਾਂਡੇ, ਚਾਂਦੀ ਦੇ ਭਾਂਡੇ, ਜਾਂ ਜਿੰਨੇ ਪੈਸੇ ਨੇ ਰੁਪਈਏ, ਜਾਂ ਜਿੰਨੀਆਂ ਵੀ ਮੋਹਰਾਂ ਨੇ, ਸਾਰੀਆਂ ਸਤਲੁਜ ਦਰਿਆ ਵਿੱਚ ਪਵਾ ਦਿਓ। ਗਿਣਤੀ ਕੀਤੀ, ਖਜ਼ਾਨਚੀ ਨੇ ਆ ਕੇ ਦੱਸਿਆ, ਮਹਾਰਾਜ 9 ਕਰੋੜ ਦੇ ਲਗਭਗ ਇਹ ਮਾਇਆ ਬਣਦੀ ਹੈ। ਉਹਨਾਂ ਸਮਿਆਂ ਦੇ ਅੰਦਰ ਗੁਰਮੁਖੋ ਹੋ ਸਕਦਾ ਵੀ ਏਡੀ ਵੱਡੀ ਰਕਮ ਦਾ ਕਿਸੇ ਨੇ ਨਾਮ ਹੀ ਨਾ ਸੁਣਿਆ ਹੋਵੇ। ਅੱਜ ਤੇ ਭਾਵੇਂ ਕਰੋੜ ਇੱਕ ਮਾਮੂਲੀ ਸ਼ਬਦ ਬਣ ਗਿਆ ਨਾ, ਪਰ ਉਹਨਾਂ ਸਮਿਆਂ ਵਿੱਚ ਜਦੋਂ ਕੁਝ ਪੈਸਿਆਂ ਦੀਆਂ ਚੀਜ਼ਾਂ ਆ ਜਾਂਦੀਆਂ ਸਨ, ਪੈਸੇ ਚੱਲਦੇ ਸਨ, 1 ਪੈਸਾ, 2 ਪੈਸੇ, ਆਨੇ ਵਗੈਰਾ, ਉਹਨਾਂ ਸਮਿਆਂ ਵਿੱਚ ਕਰੋੜ ਦੀ ਕਿੱਡੀ ਵੱਡੀ ਕੀਮਤ ਹੈ। ਮਹਾਰਾਜ ਨੇ ਕਹਿ ਕੇ ਖਜ਼ਾਨਚੀ ਨੇ ਦੱਸਿਆ, ਪਾਤਸ਼ਾਹ ਜੀ 9 ਕਰੋੜ ਦਾ ਇਹ ਧਨ ਹੈ। ਪਾਤਸ਼ਾਹ ਕਹਿੰਦੇ, ਪਵਾ ਦਿਓ ਭਾਈ ਇਹ ਵੀ ਜਲ ਦੇ ਵਿੱਚ। ਪਵਾ ਦਿੱਤਾ ਗਿਆ। ਫਿਰ ਕਹਿਣ ਲੱਗੇ, ਲਿਆਓ ਰੇਸ਼ਮ ਤੇ ਪਸ਼ਮੀਨੇ ਦੇ ਬਸਤਰ ਜਿੰਨੇ ਨੇ ਸੰਗਤ ਵੱਲੋਂ ਦਾਨ ਹੋਏ, ਥਾਨਾਂ ਦੇ ਥਾਨ, ਉਹ ਵੀ ਲੈ ਕੇ ਆਓ। ਕੁਝ ਬਸਤਰ ਐਸੇ ਮਹਿੰਗੇ ਸਨ ਜਿਹਦੇ ਵਿੱਚ ਤਿੱਲੇਦਾਰ ਕਢਾਈ ਜਾਂ ਸੋਨੇ ਦੀਆਂ ਤਾਰਾਂ ਦੇ ਨਾਲ ਕਢਵਾਈ ਕਰਵਾ ਕਰਵਾ ਕੇ ਸੰਗਤਾਂ ਲੈ ਕੇ ਆਉਂਦੀਆਂ, ਚਾਂਦੀ ਦੀਆਂ ਤਾਰਾਂ ਦੇ ਨਾਲ ਕਢਵਾਈ ਕਰਵਾ ਕੇ ਲਿਆਉਂਦੀਆਂ। ਮਹਾਰਾਜ ਕਹਿਣ ਲੱਗੇ, ਭਾਈ ਇਹ ਜਿਹੜੇ ਬਸਤਰ ਨੇ ਨਾ, ਇਹਨਾਂ ਨੂੰ ਰੱਖ ਕੇ ਅੱਗ ਲਾ ਦਿਓ। ਸਤਿਗੁਰਾਂ ਦਾ ਬਚਨ ਮੰਨ ਕੇ ਰੇਸ਼ਮ ਪਸ਼ਮੀਨਾ, ਮਹਿੰਗੇ ਤੋਂ ਮਹਿੰਗਾ ਕੱਪੜਾ, ਜਰੀਦਾਰ ਬਾਗ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਐਸੇ ਕੱਢੇ ਹੋਏ ਮਹਾਰਾਜ ਦੇ ਹੁਕਮ ਦੇ ਨਾਲ ਉਹਨਾਂ ਨੂੰ ਅੱਗ ਲਾ ਕੇ ਸਾੜਿਆ ਗਿਆ। ਉਹਦੇ ਵਿੱਚੋਂ ਜਿੰਨਾ ਵੀ ਸੋਨਾ, ਤਾਂਬਾ, ਚਾਂਦੀ ਪ੍ਰਾਪਤ ਹੋਈ, ਉਹ ਵੀ ਮਹਾਰਾਜ ਨੇ ਦਰਿਆ ਦੇ ਅੰਦਰ ਪਵਾ ਕੇ ਸਮੇਟ ਦਿੱਤੇ। ਗੁਰਮੁਖੋ ਇਤਿਹਾਸ ਵਿੱਚ ਬਚਨ ਆਉਂਦਾ ਵੀ ਇੱਕ ਸਿੱਖ ਸੀਗਾ ਮਹਾਰਾਜ ਦਾ, ਕਾਬਲ ਦੀ ਧਰਤੀ ਤੇ ਰਹਿਣ ਵਾਲਾ ਬਾਜ਼ਾਰ ਵਿੱਚੋਂ ਲੰਘਿਆ ਜਾਵੇ ਤੇ ਕੀ ਵੇਖਦਾ ਵੀ ਕਾਰੀਗਰ ਬੜੀ ਸੋਹਣੀ ਇੱਕ ਚਾਂਦਨੀ ਬਣਾਉਂਦੇ ਪਏ ਸਿਰ ਤੇ ਚਾਂਦਨੀ ਲਾਉਣ ਵਾਸਤੇ। ਉਸ ਵੇਲੇ ਸਿੱਖ ਨੇ ਪੁੱਛਿਆ, ਕਹਿਣ ਲੱਗਾ, ਇਹ ਚਾਂਦਨੀ ਕਿਸ ਵਾਸਤੇ ਬਣਾਉਂਦੇ ਪਏ ਹੋ ਤੇ ਕਿੰਨੀ ਕੀਮਤ ਦੀ ਹੈ? ਉਹ ਕਾਰੀਗਰ ਕਹਿਣ ਲੱਗੇ ਵੀ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਦੇ ਉੱਪਰ ਲੱਗਿਆ ਕਰੇਗੀ, ਜਿੱਥੇ ਬਾਦਸ਼ਾਹ ਬੈਠਿਆ ਕਰੇਗਾ ਨਾ ਔਰੰਗਜ਼ੇਬ, ਉੱਥੇ ਚਾਂਦਨੀ ਬੱਧੀ ਜਾਇਆ ਕਰੇਗੀ, ਉਹਦੇ ਵਾਸਤੇ ਬਣਾਉਂਦੇ ਪਏ ਹਾਂ। ਪੁੱਛਿਆ ਕੀਮਤ ਕਿੰਨੀ ਹੈ? ਕਹਿਣ ਲੱਗੇ 1.25 ਲੱਖ ਰੁਪਈਆ ਇਹਦੇ ਉੱਪਰ ਲੱਗਣਾ ਹੈ। ਇਹ ਔਰੰਗਜ਼ੇਬ ਨੂੰ ਕਿਸੇ ਵਜ਼ੀਰ ਨੇ ਭੇਟ ਕਰਨੀ ਹੈ, ਇੰਨੀ ਮਹਿੰਗੀ ਚਾਂਦਨੀ, ਇਹਦੇ ਥੱਲੇ ਬੈਠਿਆ ਕਰੇਗਾ, 1.25 ਲੱਖ ਕੀਮਤ ਹੈ ਅਤੇ ਔਰੰਗਜ਼ੇਬ ਨੇ ਇਸ ਨੂੰ ਪ੍ਰਾਪਤ ਕਰਨਾ ਹੈ। ਉਸ ਵੇਲੇ ਸਿੱਖ ਦੇ ਮਨ ਵਿੱਚ ਆਇਆ ਵੀ ਮੇਰਾ ਗੁਰੂ ਤੇ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ, ਤੁਮ ਹੋ ਸਭ ਰਾਜਨ ਕੇ ਰਾਜਾ।
ਰਾਜਨ
ਜੇ ਸੰਸਾਰੀ ਬਾਦਸ਼ਾਹ ਦੇ ਸਿਰ ਤੇ 1.25 ਲੱਖ ਦੀ ਹੈ ਤੇ ਮੇਰੇ ਗੁਰੂ ਦੇ ਸੀਸ ਦੇ ਉੱਪਰ ਇਹ ਡਬਲ ਮੁੱਲ ਦੀ ਹੋਣੀ ਚਾਹੀਦੀ ਹੈ। ਕਹਿਣ ਲੱਗਾ ਵੀ ਇਸ ਤੋਂ ਵੀ ਸੋਹਣੀ 2.5 ਲੱਖ ਦੀ ਚਾਂਦਨੀ ਬਣਾਓ, ਮੈਂ ਆਪਣੇ ਗੁਰੂ ਨੂੰ ਭੇਟ ਕਰਾਂਗਾ। ਇਲਾਕੇ ਦੀਆਂ ਸੰਗਤਾਂ ਵਿੱਚ ਢੰਡੋਰਾ ਲਾ ਦਿੱਤਾ ਉਸ ਵੇਲੇ ਕਿ ਗੁਰੂ ਕੀ ਸੰਗਤ, ਜਿਨ੍ਹਾਂ ਸੰਗਤਾਂ ਨੇ ਉਗਰਾਹੀ ਦੇਣੀ ਹੈ ਗੁਰੂ ਘਰ ਵਾਸਤੇ, ਉਹ ਸੰਗਤਾਂ ਇਸ ਦੁਕਾਨ ਤੇ ਲਿਆ ਕੇ ਆਪਣੀ ਆਪਣੀ ਮਾਇਆ ਜਮ੍ਹਾਂ ਕਰਾ ਦਿਓ। ਆਪ ਵੀ ਇਲਾਕੇ ਵਿੱਚ ਵਿਚਰ ਕੇ ਮਾਇਆ ਇਕੱਠੀ, ਗੁਰਮੁਖੋ 2.5 ਲੱਖ ਦੀ ਬੜੀ ਵੱਡੀ ਕੀਮਤ ਉਹਨਾਂ ਸਮਿਆਂ ਦੇ ਅੰਦਰ, ਇੰਨੀ ਮਾਇਆ ਜਮ੍ਹਾਂ ਕਰਾ ਕੇ ਤੇ ਬੜੀ ਸੋਹਣੀ ਉਸਨੇ ਚਾਂਦਨੀ ਬਣਾਈ ਪਾਤਸ਼ਾਹ ਜੀ ਦੇ ਸੀਸ ਦੇ ਉੱਪਰ ਸੋਭਾ ਪਾਉਣ ਵਾਸਤੇ। ਫਿਰ ਸੰਗਤਾਂ ਨੂੰ ਨਾਲ ਲੈ ਕੇ ਬਣਵਾ ਕੇ ਤੇ ਸਤਿਗੁਰਾਂ ਦੇ ਕੋਲ ਲੈ ਕੇ ਆਇਆ। ਮਹਾਰਾਜ ਸਾਹਿਬ ਜੀਆਂ ਨੂੰ ਭੇਟ ਕੀਤੀ ਹੈ। ਮਹਾਰਾਜ ਜੀ ਵੇਖ ਕੇ ਬੜੇ ਪ੍ਰਸੰਨ ਹੋਏ, ਕਹਿਣ ਲੱਗੇ, ਸਿੱਖਾ ਇੰਨੀ ਕੀਮਤ ਲਾਈ ਹੈ। ਕਹਿਣ ਲੱਗਾ, ਮਹਾਰਾਜ ਸਾਹਿਬ ਜੀ, ਸੰਸਾਰੀ ਬਾਦਸ਼ਾਹ ਦੇ ਸਿਰ ਤੇ ਜੇ 1.25 ਲੱਖ ਦੀ ਹੈ ਤੇ ਮੈਂ ਸੋਚਿਆ ਮੇਰਾ ਗੁਰੂ ਤੇ ਬਾਦਸ਼ਾਹਾਂ ਨੂੰ ਬਾਦਸ਼ਾਹੀਆਂ ਵੰਡਣ ਵਾਲਾ ਹੈ, ਉਹਨਾਂ ਦੇ ਸੀਸ ਦੇ ਉੱਪਰ ਤੇ ਦੁੱਗਣੇ ਮੁੱਲ ਦੀ ਹੋਣੀ ਚਾਹੀਦੀ ਹੈ। ਮਹਾਰਾਜ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਸਿੱਖ ਦੀ ਭਾਵਨਾ ਵੇਖ ਕੇ। ਤੇ ਸਤਿਗੁਰੂ ਜੀ ਫਿਰ ਉਹ ਜਿਹੜੀ ਚਾਂਦਨੀ ਸੀ ਸਿੱਖਾਂ ਨੂੰ ਕਹਿੰਦੇ ਵੀ ਭਾਈ ਲਾਇਆ ਕਰੋ, ਇਹਦੇ ਥੱਲੇ ਬੈਠਿਆ ਕਰਾਂਗੇ। ਗੁਰਮੁਖੋ ਬੜੀ ਸੋਹਣੀ ਉਹ ਚਾਂਦਨੀ, ਤੰਬੂ ਬਣਿਆ ਹੋਇਆ, ਉਹਦੇ ਉੱਪਰ ਬੜੇ ਸੋਹਣੇ ਕਲਸ ਬਣੇ ਹੋਏ, ਸੋਨੇ ਦੇ ਕਲਸ ਬਣਾ ਕੇ ਲਾਏ ਗਏ, ਬੜੀਆਂ ਸੋਹਣੀਆਂ ਕਢਾਈਆਂ ਤਿੱਲੇਦਾਰ ਕੀਤੀਆਂ ਗਈਆਂ ਸੋਨੇ ਤੇ ਚਾਂਦੀ ਦੀਆਂ ਤਾਰਾਂ ਦੇ ਨਾਲ। ਜਦੋਂ ਰਾਤ ਦੇ ਹਨੇਰੇ ਵਿੱਚ ਵੀ ਕਿਤੇ ਚਾਂਦਨੀ ਲੱਗਦੀ ਹੈ ਤੇ ਉਹਦਾ ਪ੍ਰਕਾਸ਼ ਦੂਰ ਤੱਕ ਦਿਖਾਈ ਦਿੰਦਾ ਹੈ, ਐਸੀ ਸੋਹਣੀ ਚਾਂਦਨੀ। ਜਦੋਂ ਮਹਾਰਾਜ ਨੇ ਇਹ ਲਵਾਈ ਨਾ, ਇੰਨੇ ਚਿਰ ਨੂੰ ਭੀਮ ਚੰਦ ਰਾਜਾ ਆ ਗਿਆ ਮਿਲਣ ਵਾਸਤੇ ਪਹਾੜੀਆ। ਸਤਿਗੁਰਾਂ ਨੂੰ ਕਹਿਣ ਲੱਗਾ, ਮਹਾਰਾਜ ਤੁਹਾਡੇ ਦਰਸ਼ਨ ਕਰਨੇ। ਉਧਰੋਂ ਪਾਤਸ਼ਾਹ ਨੇ ਕਹਿ ਕੇ ਚਾਂਦਨੀ ਲਵਾ ਦਿੱਤੀ। ਕਹਿੰਦੇ ਲਾਓ ਭਾਈ ਚਾਂਦਨੀ, ਰਾਜਾ ਆਇਆ, ਵਿਖਾਈਏ ਇਸ ਨੂੰ ਠਾਠ ਬਾਠ ਗੁਰੂ ਘਰ ਦੇ। ਸਤਿਗੁਰੂ ਜਾ ਕੇ ਬੈਠ ਗਿਆ ਚਾਂਦਨੀ ਦੇ ਅੰਦਰ। ਤੇ ਜਦੋਂ ਗਿਆ ਨਾ ਭੀਮ ਚੰਦ, ਤੇ ਚਾਂਦਨੀ ਦੇ ਅੰਦਰ ਜਾਣ ਤੋਂ ਪਹਿਲਾਂ ਬਾਹਰੋਂ ਹੀ ਵੇਖਦਾ ਪਿਆ ਹੈਰਾਨ ਹੋ ਕੇ ਵੀ ਇੰਨੇ ਮਹਿੰਗੇ ਮੁੱਲ ਦੀ ਚਾਂਦਨੀ, ਇਹੋ ਜਿਹੀ ਤੇ ਔਰੰਗਜ਼ੇਬ ਦੇ ਕੋਲ ਨਹੀਂ ਹੈ ਜਿਹੋ ਜਿਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰੱਖੀ ਬੈਠੇ।
ਕਦੇ ਸੱਜੇ, ਕਦੇ ਖੱਬੇ, ਕਦੇ ਇੱਧਰੋਂ, ਕਦੇ ਉੱਧਰੋਂ, ਚਾਰੇ ਦਿਸ਼ਾਵਾਂ ਦੇ ਵੱਲੋਂ ਬਾਹਰੋਂ ਵੇਖ ਕੇ ਤੇ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ, ਹੈਰਾਨ ਹੋ ਗਿਆ। ਫਿਰ ਅੰਦਰੋਂ ਜਾ ਕੇ ਵੇਖਦਾ, ਬੜੀ ਤਾਰੀਫ ਕੀਤੀ, ਮਹਾਰਾਜ ਬੜੀ ਸੋਹਣੀ ਚਾਂਦਨੀ ਬਣੀ ਹੈ। ਤੇ ਨਾਲ ਹੀ ਇਹਨੇ ਸਵਾਲ ਰੱਖ ਦਿੱਤਾ, ਕਹਿਣ ਲੱਗਾ, ਮਹਾਰਾਜ ਇਹ ਕਿਰਪਾ ਹੋਰ ਵੀ ਕਰੋ। ਪਾਤਸ਼ਾਹ ਕਹਿੰਦੇ, ਉਹ ਕੀ ਹੈ? ਕਹਿਣ ਲੱਗਾ, ਜੀ ਮੈਂ ਆਪਣੇ ਪੁੱਤਰ ਦਾ ਵਿਆਹ ਰੱਖਿਆ ਹੈ ਤੇ ਇਹ ਚਾਂਦਨੀ ਮੈਨੂੰ ਦੇ ਦਿਓ। ਮੈਂ ਆਪਣੇ ਜਿਹੜੇ ਰਾਜੇ ਮੇਰੇ ਘਰੇ ਆਉਣਗੇ, ਵਜ਼ੀਰ ਆਉਣਗੇ ਵਿਆਹ ਵੇਖਣ ਵਾਸਤੇ, ਮੈਂ ਉਹਨਾਂ ਨੂੰ ਵਿਖਾ ਕੇ ਥੋੜ੍ਹੀ ਟੌਰ ਬਣਾਵਾਂਗਾ ਵੀ ਆਹ ਵੇਖੋ ਮੇਰੇ ਕੋਲ ਕਿੰਨੀ ਮਹਿੰਗੀ ਚਾਂਦਨੀ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਇਹ ਦੇ ਨਹੀਂ ਸਕਦੇ। ਮਹਾਰਾਜ ਕਿਉਂ ਨਹੀਂ ਦੇ ਸਕਦੇ? ਪਾਤਸ਼ਾਹ ਕਹਿੰਦੇ, ਜੇ ਅਸੀਂ ਖੁਦ ਪੈਸੇ ਲਾ ਕੇ ਬਣਵਾਈ ਹੁੰਦੀ ਫਿਰ ਦੇ ਦਿੰਦੇ, ਪਰ ਇਹ ਸਾਨੂੰ ਸੰਗਤ ਵੱਲੋਂ ਭੇਟ ਹੋਈ ਹੈ, ਸੰਗਤ ਦੀ ਵਸਤੂ ਕਿਸੇ ਨੂੰ ਦਿੱਤੀ ਨਹੀਂ ਜਾ ਸਕਦੀ ਹੈ, ਇਸ ਕਰਕੇ ਦਿੱਤੀ ਨਹੀਂ ਜਾਵੇਗੀ। ਨਾਰਾਜ਼ ਹੋ ਕੇ ਮਹਾਰਾਜ ਨਾਲ ਵੈਰ ਪਾ ਬੈਠਾ। ਫਿਰ ਜੰਗ ਹੋਏ, ਪਰ ਉਹ ਚਾਂਦਨੀ ਵੀ ਮਹਾਰਾਜ ਨੇ ਜਦੋਂ ਆਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਸਿੱਖਾਂ ਨੂੰ ਆਖਿਆ, ਭਾਈ ਇਹਨੂੰ ਵੀ ਅੱਗ ਲਾ ਦਿਓ। ਮਹਾਰਾਜ ਬੜੀ ਮਹਿੰਗੀ ਹੈ। ਕਹਿਣ ਲੱਗੇ, ਕੋਈ ਗੱਲ ਨਹੀਂ। ਨਿਰਲੇਪ ਨੇ ਨਾ ਮਹਾਰਾਜ ਪਦਾਰਥਾਂ ਦੇ ਮੋਹ ਤੋਂ। ਸਾਡੀ ਜੇ ਕਿਤੇ ਸੂਈ ਡਿੱਗ ਪਵੇ ਤੇ ਅਸੀਂ ਸਾਰਾ ਘਰ ਫੋਲ ਮਾਰੀਦਾ ਵੀ ਸੂਈ ਡਿੱਗੀ ਹੈ, ਪਰ ਉਹਨਾਂ ਨੇ ਉਸ ਚਾਂਦਨੀ ਨੂੰ ਅੱਗ ਲਵਾ ਕੇ ਸਾੜ ਦਿੱਤਾ। ਕਹਿਣ ਲੱਗੇ, ਸਾੜ ਦਿਓ ਭਾਈ। ਮਹਾਰਾਜ ਸੋਨਾ ਨਿਕਲਿਆ, ਕਹਿੰਦੇ ਦਰਿਆ ਦੇ ਵਿੱਚ ਪਵਾ ਦਿਓ ਭਾਈ। ਇਸ ਤਰ੍ਹਾਂ ਸਾਰਾ ਧਨ, ਬਰਤਨ, ਮਾਇਆ, ਕੱਪੜਾ ਜੋ ਵੀ ਹੈ ਨਾ, ਮੋਤੀਆਂ ਦੀਆਂ ਮਾਲਾ, ਸੋਨੇ ਦੇ ਮੋਤੀਆਂ ਦੀਆਂ ਮਾਲਾ ਸਭ ਪਵਾ ਦਿੱਤੀਆਂ। ਕਿਸੇ ਨੇ ਜਾ ਕੇ ਪਹਾੜੀ ਰਾਜਿਆਂ ਨੂੰ ਦੱਸ ਦਿੱਤਾ ਵੀ ਮਹਾਰਾਜ ਨੇ ਕਰੋੜਾਂ ਰੁਪਈਆ ਦਰਿਆ ਵਿੱਚ ਸੁਟਵਾ ਦਿੱਤਾ ਹੈ। ਰਾਤੋਂ ਰਾਤ ਗੋਤਾਖੋਰ ਨਾਲ ਲੈ ਕੇ, ਕਹੀਆਂ ਕੰਧਾਲੀਆਂ ਲੈ ਕੇ, ਬੰਦੇ ਲੈ ਕੇ ਉਹਨਾਂ ਨੇ ਦਰਿਆ ਨੂੰ ਪੱਟਣਾ ਸ਼ੁਰੂ ਕਰ ਦਿੱਤਾ। ਹੁਣ ਸੂਹੀਏ ਨੇ ਖਬਰ ਦਿੱਤੀ ਹੈ ਵੀ ਇੱਥੇ ਖਜ਼ਾਨਾ ਪਵਾਇਆ ਹੈ। ਸਾਰੀ ਰਾਤ ਦਰਿਆ ਪੱਟਦੇ ਰਹੇ, ਮਿੱਟੀ ਪੱਟਦੇ ਰਹੇ, ਪੱਥਰ ਹੀ ਪੱਥਰ ਮਿਲੇ, ਮਿਲਿਆ ਹੀ ਕੁਝ ਨਹੀਂ ਹੈ। ਸਾਰੀ ਮਿੱਟੀ ਪੱਟ ਕੇ ਰਾਤ ਨੂੰ ਖੱਪ ਖਪਾ ਕੇ ਚਲੇ ਗਏ। ਜਦੋਂ ਸਿੱਖਾਂ ਨੇ ਵੇਖਿਆ ਨਾ, ਸਵੇਰ ਵੇਲੇ ਉਹਨਾਂ ਦੇ ਪੈਰ ਲੱਗੇ, ਮਿੱਟੀ ਪੱਟੀ ਹੋਈ ਵੇਖੀ ਤੇ ਮਹਾਰਾਜ ਨੂੰ ਦੱਸਿਆ। ਕਹਿਣ ਲੱਗੇ, ਪਾਤਸ਼ਾਹ, ਜਿਹੜਾ ਖਜ਼ਾਨਾ ਤੁਸੀਂ ਪਾਣੀ ਵਿੱਚ ਪਵਾਇਆ, ਰਾਤ ਪਹਾੜੀ ਰਾਜੇ ਪੁੱਟ-ਪੁੱਟ ਕੇ ਵੇਖਦੇ ਰਹੇ, ਉਹਨਾਂ ਨੂੰ ਮਿਲਿਆ ਕੁਝ ਨਹੀਂ ਹੈ। ਮਹਾਰਾਜ ਹੱਸ ਕੇ ਕਹਿਣ ਲੱਗੇ, ਗੁਰੂ ਕਿਓ ਸਿੱਖੋ, ਉਹ ਜਿੰਨੀ ਵੀ ਮਾਇਆ ਤੁਸੀਂ ਦਰਿਆ ਵਿੱਚ ਪਾ ਕੇ ਆਏ ਜੋ, ਸਾਰੀ ਸਾਡੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਈ ਹੈ, ਉਹਨੂੰ ਕੋਈ ਲੈ ਕੇ ਨਹੀਂ ਜਾ ਸਕਦਾ ਹੈ। ਇੱਕ ਸਮਾਂ ਆਵੇਗਾ ਜਦੋਂ ਮੇਰੇ ਖਾਲਸੇ ਨੂੰ ਲੋੜ ਪਵੇਗੀ, ਉਦੋਂ ਮੇਰੇ ਸਿੱਖ ਇੱਥੋਂ ਆ ਕੇ ਇਸੇ ਖਜ਼ਾਨੇ ਨੂੰ ਫਿਰ ਅਰਦਾਸ ਕਰਕੇ ਪ੍ਰਗਟ ਕਰਨਗੇ।
ਇੱਕ ਵਾਰੀ ਆਖੀਏ ਸਤਨਾਮ ਐਸੇ ਸਤਿਗੁਰਾਂ ਨੇ ਉੱਥੇ ਬਚਨ ਕਰਕੇ ਇਸ ਤਰ੍ਹਾਂ ਮਾਇਆ ਸਾਰੀ ਪਵਾ ਕੇ ਆਨੰਦਪੁਰ ਸਾਹਿਬ ਛੱਡਿਆ ਤੇ ਬਿਲਕੁਲ ਖਾਲੀ ਕਰਕੇ ਛੱਡਿਆ ਮਹਾਰਾਜ ਸਾਹਿਬ ਨੇ ਵੀ ਜੇ ਤੁਸੀਂ ਲੁੱਟਣ ਦੀ ਮਨਸ਼ਾ ਦੇ ਨਾਲ ਆਇਓ ਤੇ ਕੁਝ ਨਹੀਂ ਇੱਥੋਂ ਮਿਲੇਗਾ।
ਸਤਨਾਮ ਸ੍ਰੀ ਵਾਹਿਗੁਰੂ।
ਇਤਿਹਾਸਕਾਰਾਂ ਦਾ ਬਚਨ ਇਹ ਆ ਵੀ ਆਪਣੇ ਪਰਿਵਾਰ ਨੂੰ ਤੇ ਸਿੰਘਾਂ ਨੂੰ ਵੀ ਮਹਾਰਾਜ ਨੇ ਇਹ ਆਖਿਆ ਸੀ ਵੀ ਮਾਇਆ ਨਾ ਕੋਈ ਵੀ ਨਾਲ ਲਿਓ, ਜਿੰਨੇ ਲੈਣੇ ਨੇ ਨਾਲ ਸ਼ਸਤਰ ਚੁੱਕਿਓ, ਜਿੰਨੇ ਚੁੱਕ ਸਕਦੇ ਹੋ, ਹਥਿਆਰਾਂ ਨੇ ਕੰਮ ਆਉਣਾ ਹੈ ਅੱਗੇ ਜਾ ਕੇ, ਮਾਇਆ ਕੰਮ ਨਹੀਂ ਆਉਣੀ ਹੈ। ਪਰ ਮਾਤਾ ਗੁਜਰੀ ਜੀਆਂ ਦੇ ਪ੍ਰਸੰਗ ਵਿੱਚ ਬਚਨ ਆਉਂਦਾ ਵੀ ਉਹਨਾਂ ਨੇ ਥੋੜ੍ਹੀ ਜਿਹੀ ਮਾਇਆ ਜਿਹੜੀ ਸੀ ਨਾ ਉਹ ਕਿਸੇ ਪੋਟਲੀ ਵਿੱਚ, ਕਿਸੇ ਕੱਪੜੇ ਵਿੱਚ ਪਾ ਲਈ। ਜਦੋਂ ਮਹਾਰਾਜ ਸਾਹਿਬ ਜੀ ਦਾ ਸੁਨੇਹਾ ਦਿੱਤਾ ਨਾ ਜਾ ਕੇ ਸਿੱਖਾਂ ਨੇ, ਮਾਤਾ ਜੀ ਸਤਿਗੁਰੂ ਕਹਿੰਦੇ ਮਾਇਆ ਨਹੀਂ ਨਾਲ ਲੈ ਕੇ ਜਾਣੀ ਹੈ। ਤੇ ਉਸ ਵੇਲੇ ਮਾਤਾ ਜੀ ਨੇ ਜਵਾਬ ਦਿੱਤਾ ਸੀ, ਕਹਿਣ ਲੱਗੇ ਅੱਗੇ ਕਿਹੜਾ ਆਪਣੇ ਰਿਸ਼ਤੇਦਾਰ ਬੈਠੇ ਜਿਨ੍ਹਾਂ ਦੇ ਕੋਲ ਜਾਣਾ ਹੈ, ਜੰਗਲ ਦਾ ਸਮਾਂ ਹੈ, ਪਤਾ ਨਹੀਂ ਕਿੱਥੇ ਜਾ ਕੇ ਟਿਕਾਣਾ ਮਿਲਣਾ, ਮਾਇਆ ਹੋਵੇਗੀ ਤੇ ਕੋਈ ਪ੍ਰਸ਼ਾਦਾ ਭੋਜਨ ਸਮੇਂ ਦੀਆਂ ਲੋੜਾਂ ਪੂਰੀਆਂ ਕਰਾਂਗੇ, ਇਸ ਕਰਕੇ ਇੰਨੀ ਕੁ ਤੇ ਨਾਲ ਲੈ ਕੇ ਜਾਣੀ ਬਣਦੀ ਹੈ। ਸਿੱਖਾਂ ਨੇ ਆ ਕੇ ਦੱਸਿਆ ਮਹਾਰਾਜ ਸਾਹਿਬ ਜੀ ਮਾਤਾ ਜੀ ਨੇ ਕੁਝ ਮਾਇਆ ਪੋਟਲੀ ਦੇ ਵਿੱਚ ਬੰਨ੍ਹ ਲਈ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅੱਗੇ ਕੋਈ ਰਿਸ਼ਤੇਦਾਰੀ ਤੇ ਨਹੀਂ ਆਪਾਂ ਚੱਲੇ ਵੀ ਜਿੱਥੇ ਜਾਂਦੇ ਹੀ ਬਣੇ ਬਣਾਏ ਪਕਵਾਨ ਮਿਲਣੇ ਨੇ, ਇਹ ਸਭ ਕੁਝ ਖਰੀਦਣਾ ਹੀ ਪੈਣਾ ਹੈ, ਲੈਣਾ ਹੀ ਪਵੇਗਾ, ਇਸ ਕਰਕੇ ਇੰਨੀ ਕੁ ਮਾਇਆ ਨਾਲ ਜ਼ਰੂਰੀ ਹੈ। ਮਹਾਰਾਜ ਜੀ ਨੇ ਸੁਣਿਆ ਬਚਨ ਤੇ ਮੁਖੋਂ ਬਚਨ ਆਖਿਆ, ਕਹਿਣ ਲੱਗੇ ਮਾਇਆ ਜਿਹੜੀ ਹੈ ਨਾ ਬਿਪਤਾ ਦਾ ਕਾਰਨ ਬਣੇਗੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਚਨ ਹੋਇਆ, ਕਹਿਣ ਲੱਗੇ ਮਾਇਆ ਤੇ ਮਾਤਾ ਜੀ ਨਾਲ ਲੈ ਕੇ ਤੁਰ ਪਏ, ਪਰ ਇਹ ਬਿਪਤਾ ਦਾ ਕਾਰਨ ਇਸ ਨੇ ਬਣਨਾ ਹੈ। ਗੁਰਮੁਖੋ ਉਹੀ ਬਚਨ ਹੋਇਆ ਗੰਗੂ ਬ੍ਰਾਹਮਣ ਦਾ, ਉਹ ਮਾਇਆ ਵੇਖ ਕੇ ਹੀ ਮਨ ਡੋਲਿਆ ਉਸ ਵੇਲੇ, ਮਾਇਆ ਦੇ ਲਾਲਚ ਆ ਗਿਆ ਨਾ, ਕਿਉਂਕਿ ਸਤਿਗੁਰੂ ਨਿਰਲੇਪ ਨੇ, ਉਹ ਇਹ ਨਹੀਂ ਵੇਖਦੇ ਵੀ ਇਹ ਆਪਣਾ ਹੈ ਤੇ ਇਹ ਬੇਗਾਨਾ ਹੈ, ਜਿਹੜਾ ਬਚਨ ਕਹਿਣਾ ਉਹ ਕਹਿ ਹੀ ਦੇਣਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਦੀ ਸਾਖੀ ਆਉਂਦੀ ਹੈ ਨਾ, ਸੰਗਤ ਆ ਗਈ ਮਹਾਰਾਜ ਸਾਹਿਬ ਜੀਆਂ ਦੀ ਤੇ ਪ੍ਰਸ਼ਾਦਾ ਨਹੀਂ ਤਿਆਰ ਉਸ ਵੇਲੇ। ਮਹਾਰਾਜ ਨੇ ਘਰ ਸੁਨੇਹਾ ਭੇਜਿਆ, ਕਹਿਣ ਲੱਗੇ ਜਾਓ ਭਾਈ ਸਾਡੀ ਪਤਨੀ ਨੂੰ ਕਹੋ ਵੀ ਜਿਹੜੀਆਂ ਅਸੀਂ ਆਪਣੇ ਧੀ ਦੇ ਵਿਆਹ ਵਾਸਤੇ ਮਠਿਆਈਆਂ ਬਣਾਈਆਂ ਨਾ, ਮਠਿਆਈਆਂ ਚੱਕ ਕੇ ਲਿਆਓ, ਸੰਗਤ ਨੂੰ ਵਰਤਾ ਦਈਏ। ਸਿੱਖ ਦੌੜ ਕੇ ਗਏ, ਕਹਿਣ ਲੱਗੇ ਮਾਤਾ ਦਮੋਦਰੀ ਜੀ ਜਿਹੜੇ ਘਰ ਵਿੱਚ ਮਠਿਆਈਆਂ ਬਣਾਈਆਂ ਲੜਕੀ ਦੇ ਵਿਆਹ ਵਾਸਤੇ, ਬਰਾਤੀਆਂ ਵਾਸਤੇ, ਉਹ ਦੇ ਦਿਓ, ਸੰਗਤ ਆਈ ਆ, ਭੁੱਖ ਲੱਗੀ ਆ, ਸੰਗਤ ਨੂੰ ਛਕਾ ਦਈਏ। ਮਾਤਾ ਜੀ ਨੇ ਮਨਾ ਕਰ ਦਿੱਤਾ, ਕਹਿਣ ਲੱਗੇ ਨਹੀਂ, ਸੰਗਤ ਨੂੰ ਪ੍ਰਸ਼ਾਦਾ ਤੇ 2-4 ਘੰਟੇ ਲੇਟ ਮਿਲ ਜਾਵੇਗਾ, ਮੇਰੀ ਧੀ ਦੇ ਬਰਾਤੀਆਂ ਨੂੰ ਮਠਿਆਈ ਨਾ ਮਿਲੀ ਤੇ ਮੇਰੀ ਧੀ ਨੂੰ ਸਾਰੀ ਉਮਰ ਮਿਹਣਾ ਵੱਜਣਾ ਹੈ ਵੀ ਤੁਹਾਡੇ ਘਰੋਂ ਤੇ ਸਾਨੂੰ ਮਠਿਆਈ ਖਾਣ ਨੂੰ ਨਹੀਂ ਮਿਲੀ ਹੈ। ਇੰਨੀ ਛੇਤੀ ਮਠਿਆਈ ਕਿੱਥੋਂ ਬਣ ਜਾਏਗੀ, ਬਰਾਤ ਆਉਣ ਦਾ ਸਮਾਂ, ਦਿਨ ਕੋਈ ਰਹੇ ਨਹੀਂ ਬਾਕੀ।
ਸਿੱਖ ਨੇ ਆ ਕੇ ਦੱਸਿਆ, ਮਹਾਰਾਜ ਨੇ ਫਿਰ ਭੇਜਿਆ। ਪਾਤਸ਼ਾਹ ਕਹਿਣ ਲੱਗੇ, ਜਾਓ ਜਾ ਕੇ ਸੁਨੇਹਾ ਦਿਓ, ਕੋਈ ਗੱਲ ਨਹੀਂ, ਗੁਰੂ ਘਰ ਦੇ ਪ੍ਰਬੰਧ ਵੱਡੇ ਨੇ, ਕਾਰਜ ਵੱਡੇ ਨੇ, ਮਠਿਆਈ ਬਣ ਜਾਏਗੀ, ਸਭ ਕੁਝ ਹੋ ਜਾਵੇਗਾ, ਪਰ ਇਸ ਵੇਲੇ ਸੰਗਤ ਨੂੰ ਭੁੱਖ ਲੱਗੀ ਹੈ, ਪ੍ਰਸ਼ਾਦੇ ਨੂੰ ਸਮਾਂ ਲੱਗਣਾ, ਮਠਿਆਈ ਦਿਓ, ਨਾਲ ਦੁੱਧ ਦਿਓ ਪੀਣ ਵਾਸਤੇ, ਸੰਗਤ ਦੀ ਭੁੱਖ ਦੂਰ ਹੋਵੇ। ਸਿੱਖ ਨੇ ਜਾ ਕੇ ਦੁਬਾਰਾ ਫਿਰ ਆਖਿਆ, ਮਾਤਾ ਜੀ ਨੇ ਫਿਰ ਅੱਗੋਂ ਮਨ੍ਹਾ ਹੀ ਕਰ ਦਿੱਤਾ, ਕਹਿਣ ਲੱਗੇ ਨਹੀਂ, ਇਹ ਤੇ ਸਾਡੀ ਜਿਹੜੀ ਬਰਾਤ ਆਉਣੀ ਹੈ, ਜਿਹੜਾ ਜਵਾਈ ਆਉਣਾ ਘਰ ਦੇ ਵਿੱਚ, ਬਰਾਤ ਆਉਣੀ ਹੈ, ਇਹ ਮਠਿਆਈ ਤੇ ਉਹਨਾਂ ਵਾਸਤੇ ਹੈ, ਮੈਂ ਕਿਸੇ ਸੰਗਤ ਵਾਸਤੇ ਇਹ ਮਠਿਆਈ ਦੇ ਨਹੀਂ ਸਕਦੇ ਹਾਂ। ਸਿੱਖ ਨੇ ਆ ਕੇ ਮਹਾਰਾਜ ਨੂੰ ਫਿਰ ਆਖਿਆ, ਕਹਿਣ ਲੱਗੇ ਮਹਾਰਾਜ ਸਾਹਿਬ ਜੀ, ਮਾਤਾ ਜੀ ਕਹਿੰਦੇ ਇਹ ਮਠਿਆਈ ਸੰਗਤ ਵਾਸਤੇ ਨਹੀਂ, ਬਰਾਤੀਆਂ ਵਾਸਤੇ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮੁਖੋਂ ਬਚਨ ਹੋ ਗਿਆ, ਕਹਿਣ ਲੱਗੇ ਫਿਰ ਬਰਾਤੀ ਨਹੀਂ, ਇਸ ਨੂੰ ਮੁਗਲ ਹੀ ਆ ਕੇ ਖਾਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਰ ਮਾਤਾ ਜੀ ਬੜਾ ਪਸ਼ਚਾਤਾਪ ਕੀਤਾ, ਮਹਾਰਾਜ ਬਚਨ ਵਾਪਸ ਲੈ ਲਓ। ਪਾਤਸ਼ਾਹ ਕਹਿੰਦੇ ਇਹ ਹੁਣ ਬਚਨ ਜਿਹੜੇ ਹੋ ਗਏ ਵਾਪਸ ਨਹੀਂ ਹੁੰਦੇ ਹੁੰਦੇ। ਵਾਕਿਆ ਹੀ ਗੁਰਮੁਖੋ ਬੀਬੀ ਵੀਰੋ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਪੁੱਤਰੀ ਹੈ। ਜੰਗ ਦਾ ਮਾਹੌਲ ਬਣ ਗਿਆ, ਵਿਆਹ ਦੇ ਵਿੱਚ ਹੀ ਮੁਗਲ ਫੌਜ ਨੇ ਹਮਲਾ ਕਰ ਦਿੱਤਾ। ਜਿਹੜੀ ਮਠਿਆਈ ਦੇ ਭਾਂਡੇ ਭਰੇ ਸਨ ਉਹ ਭਰੇ ਦੇ ਭਰੇ ਘਰ ਹੀ ਰਹਿ ਗਏ, ਉਹ ਸਾਰੀ ਮੁਗਲ ਹੀ ਲੁੱਟ ਕੇ ਖਾ ਗਏ, ਉਹ ਬਰਾਤੀਆਂ ਨੂੰ ਖਾਣ ਨੂੰ ਵੀ ਨਸੀਬ ਨਾ ਹੋਈ। ਜਦੋਂ ਗੁਰੂ ਪਾਤਸ਼ਾਹ ਬਚਨ ਕਰਦੇ ਨੇ ਉਦੋਂ ਆਪਣਾ ਬੇਗਾਨਾ ਨਹੀਂ ਵੇਖਦੇ ਹਨ, ਜਿਹੜਾ ਮੁਖੋਂ ਬਚਨ ਹੋ ਗਿਆ, ਨਿਰਵੈਰ ਨੇ ਨਾ ਸਤਿਗੁਰੂ ਜੀ, ਉਸੇ ਵੇਲੇ ਕਹਿ ਦਿੰਦੇ। ਇੱਥੇ ਭਾਵੇਂ ਮਾਤਾ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦੇ, ਕਈ ਵਾਰੀ ਸਾਡੇ ਕੁਝ ਲੋਕ ਕਹਿ ਦਿੰਦੇ ਲੈ ਮਹਾਰਾਜ ਮਾਤਾ ਜੀ ਨੂੰ ਥੋੜ੍ਹੀ ਇਸ ਤਰ੍ਹਾਂ ਕਹਿ ਸਕਦੇ ਸੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਆਪਣੀ ਧੀ ਦੇ ਵਿਆਹ ਵਿੱਚ ਧੀ ਦਾ ਤੇ ਪਿਤਾ ਦਾ ਸਭ ਤੋਂ ਵੱਧ ਆਪਸ ਵਿੱਚ ਪਿਆਰ ਹੁੰਦਾ ਹੈ, ਪਰ ਉਹ ਆਪਣੀ ਧੀ ਦੇ ਵਿਆਹ ਵਿੱਚ ਵੀ ਕਹਿੰਦੇ ਮੁਗਲ ਹੀ ਖਾਣਗੇ ਇਹ ਮਠਿਆਈ ਨੂੰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ ਮਾਤਾ ਜੀ ਇਹ ਮਠਿਆਈ ਬਿਪਤਾ ਦਾ ਕਾਰਨ ਬਣਨਾ ਹੈ। ਪਰ ਫਿਰ ਵੀ ਉਹ ਮਾਇਆ ਜਿਹੜੀ ਹੈ, ਉਹ ਮਾਇਆ ਦੀ ਪੋਟਲੀ ਲੈ ਕੇ ਮਾਤਾ ਜੀ ਚੱਲ ਪਏ, ਗੰਗੂ ਦਾ ਮਨ ਬੇਈਮਾਨ ਹੋਇਆ। ਇਸ ਤਰ੍ਹਾਂ ਮਹਾਰਾਜ ਨੇ ਸਾਰੀ ਦੀ ਸਾਰੀ ਮਾਇਆ ਦਰਿਆਵਾਂ ਵਿੱਚ ਪਵਾ ਕੇ ਖਜ਼ਾਨਾ ਸਮੇਟਿਆ, ਸਾਰੇ ਪਦਾਰਥ ਜਿਹੜੇ ਸਨ ਉਸੇ ਵੇਲੇ ਸਾਰੇ ਸਮੇਟ ਲਏ। ਇੱਕ ਗੱਡੀ ਜਾਂ ਕਹਿ ਲਈਏ ਗੱਡਾ, ਗੱਡੇ ਤੋਂ ਛੋਟੀ ਜਿਹਨੂੰ ਗੱਡੀ ਵਣਜਾਰੇ ਕਹਿੰਦੇ ਨੇ, ਉਹ ਭਰਿਆ ਹੋਇਆ ਅਨਾਜ ਦਾ ਖਲੋਤਾ ਤੇ ਉਹ ਗੁਰਬਖਸ਼ ਸਾਧ ਨੂੰ ਮਹਾਰਾਜ ਨੇ ਆਖਿਆ ਸੀ, ਸਤਿਗੁਰੂ ਕਹਿੰਦੇ ਇੱਥੇ ਰਵੀਂ, ਅਸੀਂ ਚੱਲੇ ਹਾਂ ਆਨੰਦਪੁਰ ਸਾਹਿਬ ਛੱਡ ਕੇ। ਸਾਡੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿੱਥੇ ਅਸੀਂ ਸੰਸਕਾਰ ਕੀਤਾ ਹੈ ਗੁਰਦੁਆਰਾ ਸੀਸਗੰਜ ਸਾਹਿਬ। ਪਾਤਸ਼ਾਹ ਕਹਿੰਦੇ ਇੱਥੇ ਬੜਾ ਸੋਹਣਾ ਥੜਾ ਬਣਿਆ ਹੋਇਆ, ਇਹਦੀ ਸਫਾਈ ਤੂੰ ਕਰਨੀ ਹੈ, ਰੋਜ਼ ਇੱਥੇ ਝਾੜੂ ਲਾਉਣਾ ਹੈ ਤੇ ਰੋਜ਼ ਇੱਥੇ ਜੋਤ ਜਗਾਉਣੀ ਹੈ ਸਾਡੇ ਪਿਤਾ ਦੀ ਯਾਦ ਵਿੱਚ, ਤੇ ਰੋਜ਼ ਅਰਦਾਸ ਕਰਿਆ ਕਰੀਂ ਇੱਥੇ ਬੈਠ ਕੇ, ਗੁਰੂ ਪਾਤਸ਼ਾਹ ਤੇਰੇ ਅੰਗ ਸੰਗ ਸਹਾਈ ਹੋਣਗੇ।
ਬਚਨ ਕੀਤਾ ਸਾਧ ਨੇ, ਮਹਾਰਾਜ ਪ੍ਰਸ਼ਾਦਾ ਭੋਜਨ ਕਿੱਥੋਂ ਛਕਣਾ, ਇੱਥੇ ਤੇ ਲਾਲੇ ਪਏ ਹੋਏ, ਮੈਂ ਕਿਵੇਂ ਗੁਜ਼ਾਰਾ ਕਰਾਂਗਾ? ਕਹਿਣ ਲੱਗੇ, ਉਹ ਗੱਡਾ ਸਾਹਮਣੇ ਅਨਾਜ ਦਾ ਭਰਿਆ ਹੈ, ਤੇਰੇ ਵਾਸਤੇ ਹੀ ਹੈ, ਇਸ ਨੂੰ ਛਕਦਾ ਰਹੀਂ। ਜਦੋਂ ਭਾਵਨਾ ਨਾਲ ਸੇਵਾ ਕਰੇਗਾ ਨਾ ਤੇ ਅਰਦਾਸ ਕਰਿਆ ਕਰੇਗਾ ਗੁਰੂ ਪਾਤਸ਼ਾਹ ਦੇ ਸਥਾਨ ਤੇ, ਜਿੰਨੀ ਮਾਇਆ ਦੀ ਤੈਨੂੰ ਲੋੜ ਹੋਇਆ ਕਰੇਗੀ ਓਨੀ ਮਾਇਆ ਇੱਥੇ ਆਪਣੇ ਆਪ ਹੀ ਪ੍ਰਗਟ ਹੋਇਆ ਕਰੇਗੀ। ਇੱਕ ਵਾਰੀ ਆਖੀਏ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਐਸੀਆਂ ਬਖਸ਼ਿਸ਼ਾਂ ਵਰਤਾ ਕੇ ਉਹ ਸਾਧੂ ਨੂੰ ਮਹਾਰਾਜ ਨੇ ਸੇਵਾ ਸੰਭਾਲ ਬਖਸ਼ੀ ਹੈ। ਬਾਕੀ ਸਾਰੀਆਂ ਵਸਤੂਆਂ ਨੂੰ ਸਮੇਟਿਆ। ਖਾਲਸੇ ਨੂੰ ਹੁਕਮ ਹੋਇਆ, ਖਾਲਸਾ ਜੀ ਵੱਧ ਤੋਂ ਵੱਧ ਹਥਿਆਰ ਚੁੱਕ ਲਓ ਜਿੰਨੇ ਚੁੱਕ ਸਕਦੇ ਹੋ, ਜਿਨ੍ਹਾਂ ਤੇ ਵਿਸ਼ਵਾਸ ਕਰਕੇ ਤੁਰਨ ਲੱਗੇ ਹੋ ਇਹਨਾਂ ਨੇ ਤੁਹਾਡੇ ਵਿਸ਼ਵਾਸ ਨੂੰ ਤੋੜ ਕੇ ਹਮਲਾ ਕਰਨਾ ਹੈ। ਇਸ ਤਰ੍ਹਾਂ ਕਹਿ ਕੇ ਜਿਹੜਾ ਸਾਨੂੰ ਇਹ ਦਿਹਾੜਾ ਪ੍ਰਾਪਤ ਹੋ ਰਿਹਾ ਗੁਰਮੁਖੋ, ਇਸ ਦਿਨ ਨੂੰ ਮਹਾਰਾਜ ਸਮੇਤ ਪਰਿਵਾਰ ਦੇ ਆਨੰਦਪੁਰ ਸਾਹਿਬ ਵਿੱਚੋਂ ਬਾਹਰ ਨਿਕਲੇ। ਇਹ ਐਸਾ ਉਹ ਦਿਨ ਹੈ ਜਾਂ ਕਹਿ ਲਈਏ ਰਾਤ ਹੈ ਵੀ ਅੱਜ ਤੋਂ ਬਾਅਦ ਹੁਣ ਪਰਿਵਾਰ ਕਦੇ ਇਕੱਠਾ ਮਿਲੇਗਾ ਨਹੀਂ ਸਰੀਰ ਕਰਕੇ।
ਸਤਿ ਸ੍ਰੀ ਅਕਾਲ।
ਵੈਸੇ ਤੇ ਬਚਨ ਹੈ ਜੋਤ ਰੂਪ ਹਰਿ ਆਪ, ਗੁਰੂ ਨਾਨਕ ਦੇਵ ਪਾਤਸ਼ਾਹ ਸਾਰਿਆਂ ਵਿੱਚ ਹੀ ਜੋਤੀ ਸਰੂਪ ਬਿਰਾਜਮਾਨ ਨੇ, ਪਰ ਸਰੀਰ ਕਰਕੇ ਪਰਿਵਾਰ ਇਹੋ ਜਿਹਾ ਵਿਛੜਿਆ, ਘਰ ਤੋਂ ਬਾਹਰ ਨਿਕਲਿਆ, ਇਹੋ ਜਿਹੇ ਪੈਰ ਪਾਏ, ਬਾਅਦ ਵਿੱਚ ਸਾਰਾ ਪਰਿਵਾਰ ਇੱਕ ਜਗ੍ਹਾ ਤੇ ਇਕੱਠਾ ਨਾ ਹੋਇਆ, ਵੱਖ-ਵੱਖ ਥਾਵਾਂ ਤੇ ਸ਼ਹਾਦਤਾਂ ਪ੍ਰਾਪਤ ਹੋਈਆਂ। ਇਹ ਮਹਾਰਾਜ ਦਾ ਸਾਨੂੰ ਦਿਹਾੜਾ ਵੀ ਪ੍ਰਾਪਤ ਹੋ ਰਿਹਾ ਹੈ। ਮਹਾਰਾਜ ਕਹਿਣ ਲੱਗੇ ਬੇਪਰਵਾਹ ਹੈ ਭਾਈ, ਗੁਰੂ ਨੂੰ ਪਰਵਾਹ ਨਹੀਂ ਹੈ ਕਿਸੇ ਦੀ। ਜਿੰਨੀ ਮਾਇਆ ਪਾਣੀ ਵਿੱਚ ਸਟਾਈ ਜਾਂਦੀ ਹੈ, ਜਿੰਨੇ ਬਸਤਰ ਨੇ 2.5 ਲੱਖ ਦੀ ਚਾਂਦਨੀ ਨੂੰ ਅੱਗ ਲਵਾ ਦਿੱਤੀ ਸਾਹਮਣੇ ਰਖਾ ਕੇ, ਤੇ ਪਰਿਵਾਰ ਨੂੰ ਵੀ ਆਖਿਆ ਭਾਈ ਮਾਇਆ ਲੈ ਕੇ ਨਾ ਤੁਰਿਓ, ਬਿਪਤਾ ਦਾ ਕਾਰਨ ਬਣੇਗੀ। ਐਸੇ ਬੇਪਰਵਾਹ ਨੇ ਸਤਿਗੁਰੂ, ਕਿਸੇ ਦੀ ਪਰਵਾਹ ਨਹੀਂ ਕਰਦੇ।